ਜਦੋਂ ਤੁਸੀਂ ਇੰਝ ਸੰਗਵਾਜੀ ਕੀ ਕਟਣਾ ਹੋ ਇਸੀ ਮੈਂ ਇੱਥੇ ਇੰਜ ਆਟੋ ਦੀਆਂ ਇੰਝ ਬੈਂਟਰੀ ਦੇ ਤਾਰ ਦੇ ਹੱਥ ਤਾਰਾ ਖੋਲਦਾ ਪਿੱਛੋਂ ਗੱਡੀ ਜਾਈ ਬਹੁਤ ਸੌ ਤੋਂ ਪ੍ਰਗਟ ਹੋਣੀ ਹੈ ਜੀ ਉਹ ਵਿੱਚ ਬੱਪਾ ਤੇ ਬੱਤੀ ਪਲ ਸਕੂਟਰ ਬੱਜੀ ਜਾਂ ਬੱਪੇ ਜੇ ਗੱਡੀ ਵਿੱਚ ਬੱਜੀ ਆਟੋ ਵਿੱਚ ਬੱਜੀ ਹੈ ਜੀ ਹੋਰ ਕਿੰਨਾ ਨੁਕਸਾਨ ਇਹ ਨੁਕਸਾਨ ਨੂੰ ਮੈਂ ਮੈਤਰੀਨ ਲੈ ਕੇ ਮੈਂ ਪੜਾ ਲਗਾਂਗੀ ਹਾਂ ਜੀ ਹਾਂ ਜੀ ਜੇ ਗੱਡੀ ਇੱਥੇ ਤੁਹਾਡੇ ਸਾਹਮਣੇ ਜਾ ਕੇ ਟੁੱਟ ਗਈ ਹੋਏ ਕਿਹੜੀ ਗੱਡੀ ਆ ਰਹੀ ਸੀ ਗੱਡੀ ਹਾ ਹਾ ਕਿਹੜੀ ਗੱਡੀ ਆ ਈ ਨਾ ਭਾਜੀ ਆਪਣਾ ਆਪਣਾ ਵੀ ਸੋਨਾ ਆਪਣੀਆਂ ਤੇ ਸ਼ਾਪ ਆ ਜੀ ਕੋਟਵਾਰਾ ਡੇ ਸਕੂਲ ਦੇ ਸਾਹਮਣੇ ਜੀ ਹਾਈ ਸਕੂਲ ਦੇ ਇੱਕ ਗੱਡੀ اچਾਂ ਚੱਕੇ ਆਈ ਹੈ ਜੀ ਸਾਡੇ ਸ਼ਾਪ ਦੇ ਵਿੱਚ ਨੁਕਸਾਨ ਹੋ ਗਿਆ ਜੀ ਜ਼ਿਆਦਾ ਤੇ ਬਾਕੀ ਸਾਡਾ ਬਚਾ ਹੋ ਗਿਆ ਜੀ ਸਾਡੀਆਂ ਜਾਨਾਂ ਜਾਨੋਂ ਬਚ ਗਈਆਂ ਚੋ ਜਾਣੀਆਂ ਨਹੀਂ ਆ ਗੱਡੀ ਬਹੁਤ ਤੇਜ਼ ਸੀ ਗੱਡੀ ਬਹੁਤ ਜ਼ਿਆਦਾ ਸੀ ਕੰਟਰੋਲ ਤੋਂ ਬਾਹਰ ਸੀਗੀ ਜੀ ਗੱਡੀ 2-3 ਵਾਰੀ ਘੁੰਮੀ ਆ ਜੀ ਤੇ ਉਹਦੇ ਕਰਕੇ ਸਾਡੀ ਨਿਗਾ ਪੈ ਗਈ ਬ੍ਰੇਕਾਂ ਦੀ ਆਵਾਜ਼ ਆਣ ਕਰਕੇ ਤੇ ਸਾਡਾ ਜਾਲੀ ਨੁਕਸਾਨ ਹੋਣੋਂ ਜਾਨੋਂ ਜਾਨਾਂ ਬਚ ਗਈਆਂ ਜੀ ਤੇ ਬਾਕੀ ਜੋ ਵੀ ਆ ਹਰਜਾਨਾ ਗੱਡੀ ਕਿਹੜੀ ਗੱਡੀ i20 ਹੈ ਜੀ ਇਧਰ ਸ਼ਾਰਪਰ ਸਾਈਡ ਤੋਂ ਆ ਰਹੀ ਸੀ ਆਟੋ ਸਾਡੀ ਸ਼ਾਪ ਤੇ ਕੰਮ ਕਰਨ ਲਈ ਆਇਆ ਸੀ ਜੀ ਹਾਂਜੀ ਮੈਂ ਖੁਦ ਕੰਮ ਕਰ ਲਗਾ ਸੀ ਮੈਂ ਖੁਦ ਬਚ ਗਿਆ ਉਹ ਮੁੰਡੇ ਵੀ ਦੋ ਤਿੰਨ ਜਣੇ ਨਾਲ ਦੇ ਬਚ ਗਏ ਜੀ ਤੁਸੀਂ ਬਿਲਡਿੰਗ ਦਾ ਕੰਮ ਕਰ ਹਾਂਜੀ ਹਾਂਜੀ ਸਾਡੀ ਸ਼ਾਪ ਹੈ ਜੀ ਆਹੀ ਗੱਡੀ ਕਾਫੀ ਸਪੀਡ ਗੱਡੀ ਕੰਟਰੋਲ ਤੋਂ ਬਾਹਰ ਸੀ ਦੋ ਵਾਰੀ ਗੰਮੀ ਉਧਰੋਂ ਉਹਦਾ ਸਾਡੇ ਤਾਂ ਬਚਾਅ ਹੋ ਗਿਆ ਬ੍ਰੇਕਾਂ ਦੀ ਆਵਾਜ਼ ਆਣ ਕਰਕੇ ਸਾਡੀ ਨਿਗਾ ਉਧਰੋਂ ਪੈ ਗਈ ਨਹੀਂ ਤਾਂ ਅਸੀਂ ਦਿੱਥੋਂ ਰਹਿਣਾ ਜੀ ਤਿੰਨ ਚਾਰ ਜਣਿਆਂ ਨੇ ਸੱਟਾਂ ਵੀ ਲੱਗੀਆਂ ਹਾਂਜੀ ਇੱਕ ਬੰਦੇ ਦੇ ਜ਼ਿਆਦਾ ਸੱਟਾਂ ਸਾਡੇ ਤਾਂ ਚਲੋ ਬਚਾਅ ਹੋ ਗਿਆ ਮੋਟਰਸਾਈਕਲ ਆ ਟੁੱਟ ਗਿਆ ਲਾ ਲੇ ਹੁਣ ਉਹਦਾ ਤੇ ਬਾਕੀ ਉਹ ਗੱਡੀ ਸਾਰੀ ਖਤਮ ਹੋ ਗਈ ਆ ਆ ਜੋ ਆਟੋ ਜਿਹੜਾ ਆ ਮੋਟਰਸਾਈਕਲ ਟੁੱਟਾ ਇੱਕ ਉਹ ਆਪਾਂ ਕਿਸੇ ਦਾ ਟੇਬਲ ਬਣਾ ਕੇ ਬਾਹਰ ਰੱਖਿਆ ਸੀਗਾ ਉਹ ਵੀ ਸਾਰਾ ਖਰਾਬ ਹੋ ਗਿਆ ਹਾਂਜੀ ਡਰਾਈਵਰ ਕੀ ਕਹਿੰਦਾ ਕੀ ਹੋਇਆ ਡਰਾਈਵਰ ਕਹਿੰਦਾ ਜੀ ਰੋਡ ਦਾ ਪਤਾ ਨਹੀਂ ਲੱਗਾ ਮੇਰੇ ਉਹ ਟਰਨ ਸੀਗਾ ਕੰਟਰੋਲ ਤੋਂ ਬਾਹਰ ਗਈ ਗੱਡੀ ਜਣੀ ਜੇ ਗੱਡੀ ਤੇਜ਼ ਹੋ ਗਈ ਯਾਰ ਹਾਂਜੀ ਅਜੇ ਤੁੰ ਅੰਛਾ ਸੰਗ ਵਾਜੀ ਕੀ ਘਟਣਾ ਹੋਈ ਸੀ ਮੈਂ ਇੱਥੇ ਆਟੋ ਦੀਆਂ ਜੇ ਬੈਟਰੀ ਦੇ ਤਾਰ ਹੱਥ ਤਾਰਾ ਖੋਲਦਾ ਪਿੱਛੋਂ ਗੱਡੀ ਜਾਈ ਬਹੁਤ ਸੌ ਤੋਂ ਪ੍ਰਗਟ ਹੋਣੀ ਆ ਜੀ ਉਵੇਂ ਜਦ ਬੱਟੇ ਬੱਦੀ ਪਾਲ ਸਕੂਟਰ ਬੱਜੀ ਜਾਂ ਪੇਜਾ ਜੱਗਟੀ ਚ ਬੱਜੀ ਏਟੋ ਚ ਬੱਜੀ ਜੀ ਹੁਣ ਕਿੰਨਾ ਨੁਕਸਾਨ ਇਹ ਨੁਕਸਾਨ ਨੂੰ ਮੈਂ ਮੈਕਰੀਨ ਲੈ ਕੇ ਬਪਾ ਲਗਾਂਗਾ ਜੀ ਕਾਫੀ ਛੱਡੀ ਡੈਮੇਜ ਹਾਂ ਜੀ ਜੇ ਗੱਡੀ ਇੰਚ ਤੁਹਾਡੇ ਦੇ ਸਾਹਮਣੇ ਜਾ ਕੇ ਟੁੱਟ ਗਈ ਹੋਏ ਕਿਹੜੀ ਗੱਡੀ ਆ ਰਹੀ ਸੀ ਗੱਡੀ ਹਾ ਹਾ ਖੜੀ ਗੱਡੀ ਆ ਕੀ ਨਾ ਭਾਜੀ ਆਪਣਾ ਆਪਣਾ ਵੀ ਸੋਨਾ ਆਪਣੀਆਂ ਤੇ ਸ਼ਾਪ ਆ ਜੀ ਸਕੂਟਰ ਵਾਲਾ ਏਡੇ ਸਕੂਲ ਦੇ ਸਾਹਮਣੇ ਜੀ ਹਾਈ ਸਕੂਲ ਦੇ ਇੱਕ ਗੱਡੀ اچਾਂ ਚੱਕੇ ਆਈ ਹੈ ਜੀ ਸਾਡੇ ਸ਼ਾਪ ਦੇ ਵਿੱਚ ਨੁਕਸਾਨ ਹੋ ਗਿਆ ਜੀ ਜ਼ਿਆਦਾ ਤੇ ਬਾਕੀ ਸਾਡਾ ਬਚਾ ਹੋ ਗਿਆ ਜੀ ਸਾਡੀਆਂ ਜਾਨਾਂ ਜਾਵਾਂ ਬਚ ਗਈਆਂ ਚੋ ਜਾਣਾਂ ਦੀਆਂ ਗੱਡੀ ਬਹੁਤ ਤੇਜ਼ ਸੀ ਗੱਡੀ ਬਹੁਤ ਜ਼ਿਆਦਾ ਸੀ ਕੰਟਰੋਲ ਤੋਂ ਬਾਹਰ ਸੀਗੀ ਜੀ ਗੱਡੀ 2-3 ਵਾਰੀ ਘੁੰਮੀ ਆ ਜੀ ਤੇ ਉਹਦੇ ਕਰਕੇ ਸਾਡੀ ਨਿਗਾ ਪੈ ਗਈ ਬ੍ਰੇਕਾਂ ਦੀ ਆਵਾਜ਼ ਆਣ ਕਰਕੇ ਤੇ ਸਾਡਾ ਜਾਲੀ ਨੁਕਸਾਨ ਹੋਣ ਜਾਨੋ ਜਾਨਾਂ ਬਚ ਗਈਆਂ ਜੀ ਤੇ ਬਾਕੀ ਜੋ ਵੀ ਆ ਹਰਿਆਣਾ ਗੱਡੀ ਕਿਹੜੀ ਸੀ ਭਾਜੀ ਗੱਡੀ I20 ਆ ਜੀ ਇਧਰ ਹਾਰਪਰ ਸਾਈਡ ਤੋਂ ਆ ਰਹੀ ਸੀ ਆਟੋ ਸਾਡੀ ਸ਼ਾਪ ਤੇ ਕੰਮ ਕਰਨ ਲਈ ਆਇਆ ਸੀ ਜੀ ਹਾਂਜੀ ਮੈਂ ਖੁਦ ਕੰਮ ਕਰ ਲਗਾ ਸੀ ਮੈਂ ਖੁਦ ਬਚ ਗਿਆ ਉਹ ਮੁੰਡੇ ਵੀ 2-3 ਜਣੇ ਨਾਲ ਦੇ ਬਚ ਗਏ ਜੀ ਤੁਸੀਂ ਬੈਠਕ ਦਾ ਕੰਮ ਕਰ ਹਾਂਜੀ ਹਾਂਜੀ ਸਾਡੀ ਸ਼ਾਪ ਆ ਜੀ ਆਹੀ ਵੀਰੇ ਗੱਡੀ ਕਾਫੀ ਸਪੀਡ ਤੇ ਗੱਡੀ ਕੰਟਰੋਲ ਤੋਂ ਬਾਹਰ ਸੀ ਦੋ ਵਾਰੀ ਕੰਬੀ ਉਧਰੋਂ ਉਹਦਾ ਸਾਡੇ ਤਾਂ ਬਚਾਅ ਹੋ ਗਿਆ ਬ੍ਰੇਕਾਂ ਦੀ ਆਵਾਜ਼ ਆਣ ਕਰਕੇ ਸਾਡੀ ਨਿਗਾ ਉਧਰੋਂ ਪੈ ਗਈ ਨਹੀਂ ਤਾਂ ਅਸੀਂ ਤਿੱਥੋਂ ਰਹਿਣਾ ਜੀ 3-4 ਜਣਿਆਂ ਨੇ ਸੱਟਾਂ ਵੀ ਲੱਗੀਆਂ ਹਾਂਜੀ ਇੱਕ ਬੰਦੇ ਤੇ ਜ਼ਿਆਦਾ ਸੱਟਾਂ ਜੇ ਸਾਡੇ ਤਾਂ ਚਲੋ ਬਚਾਅ ਹੋ ਗਿਆ ਮੋਟਰਸਾਈਕਲ ਆ ਟੁੱਟ ਗਿਆ ਲਾ ਲੇ ਹੁਣ ਉਹਦਾ ਤੇ ਬਾਕੀ ਉਹ ਗੱਡੀ ਸਾਰੀ ਖਤਮ ਹੋ ਗਈ ਆ ਆ ਸ਼ੋਰ ਆਟੋ ਜਿਹੜਾ ਆ ਉਹ ਮੋਟਰਸਾਈਕਲ ਟੁੱਟਾ ਇੱਕ ਉਹ ਆਪਾਂ ਕਿਸੇ ਦਾ ਟੇਬਲ ਬਣਾ ਕੇ ਬਾਹਰ ਰੱਖਿਆ ਸੀਗਾ ਉਹ ਵੀ ਸਾਰਾ ਖਰਾਬ ਹੋ ਗਿਆ ਹਾਂਜੀ ਡਰਾਈਵਰ ਕੀ ਕਹਿੰਦਾ ਕੀ ਹੋਇਆ ਡਰਾਈਵਰ ਕਹਿੰਦਾ ਜੀ ਰੋਡ ਦਾ ਪਤਾ ਨਹੀਂ ਲੱਗਾ ਮੇਰੇ ਉਹ ਟਰਨ ਸੀਗਾ ਕੰਟਰੋਲ ਤੋਂ ਬਾਹਰ ਸੀ ਗੱਡੀ ਜਾਨੀ ਜੇ ਗੱਡੀ ਤੇਜ਼ ਹੋ ਗਈ ਯਾਰ ਹਾਂਜੀ